ਜੋ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਦੇ ਨਾਲ ਨਜਿੱਠ ਸਕਣ, ਕਿਉਂਕਿ ਸਿਧਾਂਤਾਂ ਦੇ ਉੱਤੇ, ਮਰਿਆਦਾ ਦੇ ਉੱਤੇ ਬਹੁਤ ਬਹੁਪੱਖੀ ਅਟੈਕ ਹੋ ਰਹੇ ਨੇ। ਬਾਹਰੋਂ ਵੀ ਅਟੈਕ ਹੋ ਰਹੇ ਨੇ ਤੇ ਅੰਦਰੋਂ ਵੀ ਅਟੈਕ ਹੋ ਰਹੇ ਨੇ। ਬਹੁਤ ਸਾਰੇ ਸਾਡੇ ਆਪਣੇ ਹੀ ਸਿੱਖ ਚਿਹਰੇ ਵਾਲੇ ਸਾਡੇ ਸਿਧਾਂਤਾਂ ਦਾ ਮਲੀਆਮੇਟ ਕਰ ਰਹੇ ਨੇ। ਸਿਧਾਂਤਾਂ ਦੇ ਨਾਲ ਦੇ ਨਾਲ ਜਿਹੜੀਆਂ ਸਾਡੀਆਂ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਵੀ ਅੰਡਰਮਾਈਨ ਕੀਤਾ ਜਾ ਰਿਹਾ, ਛੁਟਿਆਇਆ ਜਾ ਰਿਹਾ। ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਮਤਲਬ ਜਿਸ ਤਰੀਕੇ ਦੇ ਨਾਲ ਉਹਦੇ ਉੱਤੇ ਆਪਣਾ ਇੱਕ ਪੋਲੀਟੀਸ਼ੀਅਨਸ ਨੇ ਗਲਬਾ ਬਣਾ ਲਿਆ ਔਰ ਜਿਹੜੀਆਂ ਪੋਲੀਟੀਕਲ ਕੰਸੀਡਰੇਸ਼ਨ ਨੇ, ਉਹਨਾਂ ਦੇ ਜਿਹੜੇ ਵੈਸਟਡ ਇੰਟਰਸਟ ਨੇ, ਉਹਨਾਂ ਕਰਕੇ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵ ਉੱਚਤਾ ਹੈ, ਉਹਦੀ ਜਿਹੜੀ ਇੱਕ ਸੈਂਕਟਿਟੀ ਹੈ, ਉਹਨੂੰ ਸੱਟ ਮਾਰ ਰਹੇ ਨੇ ਤੇ ਜਥੇਦਾਰ ਦੀ ਜਿਹੜੀ ਪੋਸਟ ਹੈ, ਉਹਦੀ ਕ੍ਰੈਡੀਬਿਲਟੀ ਨੂੰ ਜ਼ੀਰੋ ਕਰਨੇ ਕਰ ਰਹੇ ਨੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ। ਤੁਸੀਂ ਦੇਖਿਆ ਹੋਵੇਗਾ, ਹਾਲਾਂਕਿ ਬਹੁਤ ਦੇਰ ਤੋਂ ਜਥੇਦਾਰਾਂ ਦੀ ਇੱਕ ਵਰਤੋਂ ਕੀਤੀ ਜਾ ਰਹੀ ਹੈ ਪੋਲੀਟੀਸ਼ੀਅਨਸ ਵੱਲੋਂ, ਖਾਸ ਤੌਰ ਤੇ ਅਕਾਲੀ ਦਲ ਵੱਲੋਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਅਪਾਇੰਟਿੰਗ ਅਥਾਰਟੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅਕਾਲੀ ਦਲ ਦਾ ਇੱਕ ਤਰੀਕੇ ਦੇ ਨਾਲ ਹੋਲਡ ਹੈ ਔਰ ਬਹੁਤ ਦੇਰ ਤੋਂ ਚੱਲਿਆ ਆ ਰਿਹਾ ਹੈ। ਬੇਸ਼ੱਕ ਚਿਹਰੇ ਬਦਲਦੇ ਗਏ ਨੇ, ਲੇਕਿਨ ਉਹਨਾਂ ਨੇ ਆਪਣੀ ਮੋਨੋਪੋਲੀ ਜਿਹੜੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਹਟਾਈ ਨਹੀਂ, ਛੱਡੀ ਨਹੀਂ ਔਰ ਛੱਡ ਵੀ ਨਹੀਂ ਰਹੇ। ਬਹੁਤ ਦੇਰ ਤੋਂ ਕੌਮ ਇਸ ਗੱਲ ਦੀ ਇੱਕ ਇਸ ਗੱਲ ਦੀ ਮੰਗ ਕਰਦੀ ਆ ਰਹੀ ਹੈ ਕਿ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ, ਉਹਨਾਂ ਦੀ ਸੇਵਾ ਮੁਕਤੀ ਨੂੰ ਲੈ ਕੇ, ਉਹਨਾਂ ਦੇ ਅਧਿਕਾਰ ਖੇਤਰ ਨੂੰ ਲੈ ਕੇ, ਕਾਰਜ ਖੇਤਰ ਨੂੰ ਲੈ ਕੇ ਇੱਕ ਨਿਯਮ ਬਣਾਏ ਜਾਣ, ਕੋਡੀਫਾਈ ਕੀਤੀ ਜਾਏ ਇਹ ਪੋਸਟ ਨੂੰ, ਪ੍ਰੋਸੀਜਰ ਇੱਕ ਇੱਕ ਵਿਧੀ ਵਿਧਾਨ ਬਣਾਇਆ ਜਾਏ, ਇੱਕ ਪ੍ਰੋਸੀਜਰਲ ਢੰਗ ਦੇ ਨਾਲ ਇਹਨਾਂ ਦੀਆਂ ਨਿਯੁਕਤੀਆਂ ਕੀਤੀਆਂ ਜਾਣ ਔਰ ਜਦੋਂ ਸੇਵਾ ਮੁਕਤੀ ਵੀ ਕਰਨੀ ਹੈ, ਉਦੋਂ ਵੀ ਉਸ ਪ੍ਰੋਸੀਜਰ ਨੂੰ ਫੋਲੋ ਕੀਤਾ ਜਾਏ। ਬਟ ਜਿਹੜੇ ਉੱਥੇ ਕਾਬਜ਼ ਹੋ ਜਾਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪੋਲੀਟੀਸ਼ੀਅਨਸ, ਉਹ ਕਿਸੇ ਦੀ ਨਹੀਂ ਸੁਣਦੇ। ਇਸ ਵਾਰ ਤਾਂ ਉਹਨਾਂ ਨੇ ਸਿਖਰ ਕਰ ਦਿੱਤੀ। ਜਦੋਂ ਨਵੇਂ ਜਦੋਂ ਪੁਰਾਣੇ ਜਿਹੜੇ ਪਹਿਲੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਵੀਰ ਸਿੰਘ ਤੇ ਉਹਨਾਂ ਦੇ ਨਾਲ ਆਪਣਾ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਨੇ ਹਟਾਇਆ, ਜਬਰੀ ਫਾਰਗ ਕੀਤਾ। ਉਸ ਵੇਲੇ ਉਹਨਾਂ ਨੇ ਸਾਰੀ ਮਰਿਆਦਾ, ਸਾਰੀ ਰਵਾਇਤਾਂ, ਸਾਰੇ ਜਿਹੜੇ ਸਿਧਾਂਤ ਸੀ, ਉਹਨਾਂ ਨੂੰ ਛਿੱਕੇ ਟੰਗਿਆ ਔਰ ਜਦੋਂ ਉਹਨਾਂ ਨੇ ਨਵੇਂ ਨਵੇਂ ਜਥੇਦਾਰ ਦੀ ਉਹਨਾਂ ਦੀ ਇੰਸਟਾਲੇਸ਼ਨ ਕੀਤੀ ਹੈ, ਉਹਨਾਂ ਦੀ ਨਿਯੁਕਤੀ ਕੀਤੀ ਹੈ, ਤੇ ਟੋਟਲ ਪੰਥ ਨੂੰ ਉਹਨਾਂ ਨੇ ਭਰੋਸੇ ਵਿੱਚ ਨਹੀਂ ਲਿਆ। ਔਰ ਤੁਸੀਂ ਦੇਖੋ ਕਿ ਪਹਿਲੀ ਵਾਰ ਹੋਇਆ ਕਿ ਉਹਨਾਂ ਦੀ ਜਿਹੜੀ ਇੰਸਟਾਲੇਸ਼ਨ ਹੈ, ਉਹ ਉਹ ਚੋਰੀ ਤਰੀਕੇ ਦੇ ਨਾਲ ਛੁਪ ਛੁਪਾ ਕੇ ਇਹਨਾਂ ਨੂੰ ਸਵੇਰੇ ਕਰਨੀ ਪਈ ਹੈ ਦੋ ਵੱਜ ਕੇ ਪੰਜਾਹ ਮਿੰਟ ਤੇ, ਔਰ ਕੋਈ ਵੀ ਪੰਥ ਉੱਥੇ, ਪੰਥਕ ਸੰਸਥਾ, ਪੰਥਕ ਜਥੇਬੰਦੀ, ਸੰਪਰਦਾ ਕੋਈ ਵੀ ਉੱਥੇ ਹਾਜ਼ਰ ਨਹੀਂ ਸੀ। ਮਤਲਬ ਪੰਥ ਵਾਜ਼ ਮਿਸਿੰਗ, ਪੰਥ ਉੱਥੋਂ ਗੈਰ ਹਾਜ਼ਰ ਸੀ। ਅਗਰ ਜਿਹੜੀ ਉਹਨਾਂ ਦੀ ਆਰਗੂਮੈਂਟ ਨੂੰ ਅਸੀਂ ਬਾਏ ਕਰ ਵੀ ਲਈਏ ਕਿ ਉੱਥੇ ਉਸ ਦਿਨ ਆਪਸ ਵਿੱਚ ਝਗੜਾ ਹੋ ਸਕਦਾ ਸੀ, ਖੂਨ ਖਰਾਬਾ ਹੋ ਸਕਦਾ ਸੀ, ਤੇ ਜੇ ਖੂਨ ਖਰਾਬਾ ਹੋ ਸਕਦਾ ਸੀ ਤੇ ਉਹ ਉਹ ਸਿਚੁਏਸ਼ਨ ਲਿਆਉਣ ਲਈ ਵੀ ਕੌਣ ਜ਼ਿੰਮੇਵਾਰ ਹੈ?
ਉਹਦੇ ਲਈ ਵੀ ਤੇ ਖੁਦ ਜ਼ਿੰਮੇਵਾਰ ਨੇ। ਤੇ ਜੇ ਇਹਨਾਂ ਦੀ ਨਿਯੁਕਤੀ ਦੇ ਨਾਲ ਖੂਨ ਖਰਾਬਾ ਹੋ ਸਕਦਾ, ਤੇ ਫਿਰ ਉਹ ਜਥੇਦਾਰ ਪੰਥ ਦਾ ਪ੍ਰਵਾਨਿਤ ਜਥੇਦਾਰ ਬਣ ਹੀ ਕਿਵੇਂ ਸਕਦਾ? ਫਿਰ ਤਾਂ ਇਹਨਾਂ ਦੀ ਇੱਕ ਪਾਰਟੀ ਦਾ ਜਥੇਦਾਰ ਹੋਇਆ। ਜੇ ਪੰਥ ਉਹਨੂੰ ਪ੍ਰਵਾਨ ਹੀ ਨਹੀਂ ਕਰਦਾ, ਤੇ ਪੰਥ ਉਹਦੀ ਇੰਸਟਾਲੇਸ਼ਨ ਨੂੰ ਰੋਕਣ ਲਈ, ਉਹਦੀ ਉੱਥੇ ਦਸਤਾਰਬੰਦੀ ਨੂੰ ਰੋਕਣ ਲਈ ਪਹੁੰਚ ਗਿਆ, ਇਹਦਾ ਮਤਲਬ ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਤੇ ਜਿਸ ਜਿਸ ਜਥੇਦਾਰ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ, ਤੇ ਪੰਥ ਉਹਦੇ ਉਹਦੇ ਆਦੇਸ਼ਾਂ ਨੂੰ, ਉਹਦੇ ਗੁਰਮਤੇ ਨੂੰ, ਉਹਦੇ ਸੰਦੇਸ਼ ਨੂੰ ਮੰਨੇਗਾ ਹੀ ਕਿਵੇਂ? ਸੋ ਪਹਿਲੇ ਦਿਨ ਤੋਂ ਜਿਹੜੇ ਨਵ ਨਿਯੁਕਤ ਜਥੇਦਾਰ ਨੇ, ਗਿਆਨੀ ਕੁਲਦੀਪ ਸਿੰਘ, ਉਹ ਵਿਵਾਦਿਤ ਹੋ ਗਏ ਨੇ। ਉਹਨਾਂ ਦੇ ਜਿਹੜੇ ਅੱਗੇ ਫੈਸਲੇ ਨੇ, ਉਹ ਵੀ ਇਸੇ ਤਰ੍ਹਾਂ ਵਿਵਾਦਿਤ ਰਹਿਣਗੇ। ਔਰ ਇੱਕ ਚੈਲੰਜ ਹੈ ਸੁਖਬੀਰ ਸਿੰਘ ਬਾਦਲ ਨੇ ਪੰਥ ਨੂੰ ਦਿੱਤਾ, ਇੱਕ ਚੈਲੰਜ ਦਿੱਤਾ ਉਹਨਾਂ ਨੂੰ।
ਅੱਜ ਅੱਜ ਅਧਿਕਾਰੀਆਂ ਦੇ ਵੀ ਵੱਡੇ ਪੱਧਰ ਤੇ ਤਬਾਦਲੇ ਕਰਤੇ ਐਸਜੀਪੀਸੀ ਚੋਂ ਜੀ।
ਉਹ ਤਾਂ ਦੇਖੋ ਵੱਡੇ ਪੱਧਰ ਤੇ ਨਹੀਂ ਗਏ, ਉਹ ਤਾਂ ਜਿਹੜੇ ਅਕਾਲ ਤਖਤ ਦਾ ਸਕੱਤਰੇਤ ਹੈ, ਉਹਨਾਂ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਉਹਨਾਂ ਦੇ EMPLOYEES ਨੇ, ਉਹਨਾਂ ਦੇ ਕੀਤੇ ਨੇ। ਉਹ ਕੁਦਰਤੀ ਗੱਲ ਹੁੰਦੀ ਹੈ ਕਿ ਜਦੋਂ ਜਥੇਦਾਰ ਜਦੋਂ ਵੀ ਬਦਲਦੇ ਨੇ ਤਾਂ ਆਪਣੇ ਮਤਲਬ ਉਹਨਾਂ ਦੀ ਇੱਕ ਇੱਕ ਨਾਰਮਲ ਇੱਧਰ ਉੱਧਰ ਕੀਤੇ ਜਾਂਦੇ ਨੇ। ਬਟ ਗੱਲ ਇਹ ਹੈ ਕਿ ਹੋਲਡ ਜਿਹੜਾ ਉਹ ਪਿੱਛੇ ਪੋਲੀਟੀਕਲ ਬੰਦਿਆਂ ਦਾ। ਔਰ ਸੁਖਬੀਰ ਸਿੰਘ ਬਾਦਲ, ਦੇਖੋ, ਇੱਕ ਹੋਰ ਬੜੀ ਜਿਹੜੀ ਸਟ੍ਰੇਂਜ ਗੱਲ ਹੈ, ਉਹ ਹੈ ਕਿ ਪਹਿਲਾਂ ਜੋ ਕੁਝ ਕਰਦਾ ਸੀ ਸੁਖਬੀਰ ਸਿੰਘ ਬਾਦਲ ਐਜ਼ ਅ ਪ੍ਰਧਾਨ, ਸਾਹਮਣੇ ਹੋ ਕੇ ਕਰਦੇ ਸੀਗੇ ਤੇ ਸਿੱਧਾ ਸਿੱਧਾ ਇਲਜ਼ਾਮ ਵੀ ਉਹਨਾਂ ਤੇ ਲੱਗਦਾ ਸੀ। ਹੁਣ ਸੁਖਬੀਰ ਸਿੰਘ ਬਾਦਲ ਉਸ ਜਗ੍ਹਾ ਦੇ ਉੱਤੇ ਜਾ ਕੇ ਬੈਠ ਗਏ ਨੇ ਜਿੱਥੇ ਇਲਜ਼ਾਮ ਤੋਂ ਉਹ ਬਚ ਗਏ ਨੇ, ਪਰ ਕਰ ਸਾਰਾ ਕੁਝ ਉਹ ਆਪ ਹੀ ਰਿਹਾ। ਸੋ ਇਹ ਇੱਕ ਬਹੁਤ ਵੱਡੀ ਗੱਲ ਹੈ ਔਰ ਇਹ ਜਿਹੜੇ ਮਤਲਬ ਜਿਸ ਤਰੀਕੇ ਦੇ ਨਾਲ ਅਟੈਕ ਹੋ ਰਹੇ ਨੇ, ਇਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਔਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਅਠਾਈ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੋਣ ਜਾ ਰਿਹਾ ਤੇ ਜਿੰਨੇ ਮੈਂਬਰਸ ਉੱਥੇ ਆ ਰਹੇ ਨੇ, ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਐਗਜ਼ੈਕਟਿਵ ਦਾ ਜਿਹੜਾ ਇਹ ਫੈਸਲਾ ਹੈ ਜਥੇਦਾਰ ਹਟਾਉਣ ਦਾ ਤੇ ਨਵੇਂ ਲਾਉਣ ਦਾ, ਇਸ ਫੈਸਲੇ ਨੂੰ ਰੱਦ ਕਰੋ ਤੇ ਪਹਿਲੇ ਜਥੇਦਾਰਾਂ ਦੀ ਜਿਹੜੀ ਰਿਮੂਵਲ ਹੈ ਉਹਨੂੰ ਮਤਲਬ ਤੁਸੀਂ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਔਰ ਜੋ ਵੀ ਫੈਸਲਾ ਇਹ ਐਗਜ਼ੈਕਟਿਵ ਨੇ ਕੀਤਾ ਹੈ ਉਸ ਨੂੰ ਰੱਦ ਕਰੇ ਹਾਊਸ। ਔਰ ਸਿੱਖ ਮਾਸਿਸ ਨੂੰ, ਆਵਾਮ ਨੂੰ ਇਹ ਬੇਨਤੀ ਹੈ।